ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਆਲੂਆਂ ਦੀ ਤਿਆਰੀ ਚੱਲਣ ਡਈ ਆ ਜੀ ਪੂਰੇ ਜੋਰਾਂ ਸ਼ੋਰਾਂ 'ਚ। ਇੱਧਰ ਆਲੂਆਂ ਦਾ ਬੀਜ ਜਿਹੜਾ ਉਹ ਗ੍ਰੇਡ ਹੋ ਰਿਹਾ ਹੈ। ਔਰ ਆਲੂ ਬੀ ਗ੍ਰੇਡ ਕਰਕੇ ਲਾਉਣ ਦੇ ਦੋ ਫਾਇਦੇ ਨੇ। ਇੱਕ ਤਾਂ ਟਰੀਟਮੈਂਟ ਹੋ ਜਾਂਦਾ ਇਹਦਾ ਨਾਲ ਹੀ। ਅਗਰ ਅਸੀਂ ਦਵਾਈ ਲਾਉਣੀ ਹੁੰਦੀ ਆ, ਲੇਬਰ ਲਾਉਂਦੇ ਆ, ਤੇ ਬਹੁਤ ਜ਼ਿਆਦਾ ਖਰਚੇ ਪੈਂਦੇ ਨੇ ਲੇਬਰਾਂ ਦੇ, ਕਿਉਂਕਿ ਇੱਕ ਲੇਬਰ ਵਾਲੀ ਤਕਰੀਬਨ ਇੱਕ ਦਿਨ ਦੇ 15-20 ਕੱਟੇ ਭਰਦੀ ਹੈ ਤੇ ਸ਼ਾਮ ਤੱਕ ਕੁਛ ਵੀ ਕੰਮ ਚੱਲਦਾ ਨਹੀਂ, ਲੇਬਰ ਬਹੁਤ ਜ਼ਿਆਦਾ ਪੈ ਜਾਂਦੀ ਹੈ। ਇਸ ਕਰਕੇ ਜਿਵੇਂ ਹੁਣ ਗ੍ਰੇਡਰ ਲੱਗਿਆ ਹੋਇਆ, ਇੱਕ ਤਾਂ ਸਾਈਜ਼ ਅੱਡ ਅੱਡ ਹੋ ਜਾਣੇ ਇਹਦੇ ਨਾਲ, ਫਿਰ ਮਸ਼ੀਨ ਦੀ ਸੈਟਿੰਗ ਕਰਨੀ ਸੌਖੀ ਹੋ ਜਾਂਦੀ ਹੈ, ਕਿਉਂਕਿ ਮੋਟਾ ਜਿਹੜਾ ਬੀ ਹੁੰਦਾ ਉਹਨੂੰ ਥੋੜ੍ਹਾ ਦੂਰ ਲਾਉਣਾ ਪੈਂਦਾ, ਜਿਹੜਾ ਬਰੀਕ ਹੁੰਦਾ ਉਹਨੂੰ ਨੇੜੇ ਕਰਕੇ ਲਾਉਣਾ ਪੈਂਦਾ। ਤੇ ਇਹਦੇ ਨਾਲ ਦੂਜਾ ਦਵਾਈ ਜਿਹੜੀ ਆ ਉੱਤੇ, ਜਿਵੇਂ ਅਸੀਂ ਆ ਫੋਗਰ ਲਾਏ ਹੋਏ ਨੇ, ਇਹ ਨਾਲ ਦੀ ਨਾਲ ਜਿਹੜੀ ਦਵਾਈ ਉਹ ਪੈ ਜਾਂਦੀ ਆ ਤੇ ਬਹੁਤ ਵਧੀਆ। ਨਾਲ ਤੇ ਆਲੂ ਸਾਰਾ ਗਿੱਲਾ ਹੋ ਜਾਂਦਾ, ਸਾਰੇ ਆਲੂ ਨੂੰ ਦਵਾਈ ਲੱਗ ਜਾਂਦੀ, ਕੋਈ ਰਹਿ ਨਹੀਂ ਜਾਂਦਾ। 500 ਬੈਗ ਕੱਲ੍ਹ ਆਇਆ ਸੀ LR ਦਾ ਤੇ ਇਹ ਹੋ ਚੱਲਿਆ ਗ੍ਰੇਡ। ਇੱਧਰ ਆਪਣੀ ਯੂਰੀਆ ਆ ਗਈ ਅੱਜ। ਪਹਿਲਾਂ ਪੋਟਾਸ਼ ਤੇ DAP ਪਹਿਲਾਂ ਆ ਗਏ ਸੀ ਤੇ DAP ਦਾ ਰਹਿੰਦਾ 300 ਬੈਗ ਆ ਜਾਏਗਾ, ਚਲੋ ਇੱਕ ਅੱਧੇ ਦਿਨ 'ਚ ਉਹ ਵੀ। ਤੇ ਆ ਯੂਰੀਆ ਆਈ ਸੀ, ਲਾਈ ਜਾਂਦੇ ਨੇ। ਲਾ ਕੇ ਫਿਰ ਆਲੂ ਲੋਡ ਕਰ ਲਾਂਗੇ ਟਰਾਲੀ ਦੇ ਵਿੱਚ, ਜਿਹੜਾ ਸਵੇਰੇ ਲਾਉਣਾ ਸ਼ੁਰੂ ਕਰ ਦੇਣਾ, ਫਿਰ ਲੋਡ ਹੋ ਜਾਏਗਾ। ਲੱਗੇ ਹੋਏ ਨੇ ਬੰਦੇ ਪੂਰੇ ਜੋਰਾਂ ਸ਼ੋਰਾਂ 'ਚ। ਖਾਦਾਂ ਦਾ ਬਹੁਤ ਔਖਾ ਹੋਇਆ ਪਿਆ, DAP ਬਹੁਤ ਮੁਸ਼ਕਲ ਨਾਲ ਇਕੱਠੀ ਕੀਤੀ ਆ। ਇੱਧਰ ਲੱਗੇ ਹੋਏ ਨੇ ਆਪਣੇ ਖੇਤਾਂ ਨੂੰ ਤਿਆਰ ਕਰਨ ਆਲੂਆਂ ਵਾਸਤੇ। ਇਹ ਪਾਇਆ ਅਸੀਂ ਤੋਤਾ ਹੱਲ, ਕਿਉਂਕਿ ਆਲੂ ਮਸ਼ੀਨ ਚਲਾਉਣ ਵਾਸਤੇ, ਆਲੂ ਬੀਜਣ ਵਾਸਤੇ ਮਸ਼ੀਨ ਨੂੰ ਬੜਾ ਡੂੰਘਾ ਲਾਉਣਾ ਪੈਂਦਾ ਹੈ। ਤੇ ਟਿੱਲਰ ਜਿਹੜੇ ਨੇ ਫਿਰ ਵੀ ਫਰਕ ਕਿੱਥੇ ਪੈਂਦਾ ਟਿੱਲਰ ਦਾ, ਜਦੋਂ ਕੋਈ ਡਰਾਈਵਰ ਅਣਜਾਣ ਹੁੰਦਾ, ਭਜਾ ਕੇ ਟਰੈਕਟਰ ਚਲਾਉਂਦਾ ਨਾ, ਤੇ ਟਿੱਲਰ ਜਿਹੜਾ ਤੈਰ ਜਾਂਦਾ, ਫਿਰ ਉੱਥੋਂ ਮਸ਼ੀਨ ਨਹੀਂ ਲੱਗਦੀ। ਤੇ ਆਹ ਜਿਹੜਾ ਤੋਤਾ ਹੱਲ ਹੈ, ਇਹ ਪੂਰੀ ਡੂੰਘੀ ਪੈਲੀ ਪੁੱਟ ਦਿੰਦਾ, ਮਸ਼ੀਨ ਵੀ ਵਧੀਆ ਚੱਲਦੀ ਹੈ ਇਹਦੇ ਨਾਲ, ਮਸ਼ੀਨ 'ਚ ਕੋਈ ਕਮੀ ਪੇਸ਼ੀ ਨਹੀਂ ਰਹਿੰਦੀ, ਵੱਟ ਸੋਹਣੀ ਬਣ ਜਾਂਦੀ ਆ। ਤੇ ਮਾਰ ਕੇ ਉੱਤੇ ਮਾਰ ਦਿਆਂਗੇ ਰੋਟਾਵੇਟਰ। ਇੱਧਰ ਖੜ੍ਹੇ ਸੀ, ਰੋਟਾਵੇਟਰ ਦਾ ਕਰਾਸ ਟੁੱਟ ਗਿਆ ਸੀ, ਕਰਾਸ ਪਾਈ ਜਾਂਦੇ ਨੇ। ਪਾ ਕੇ ਕਰਾਸ ਇਹਨੂੰ ਵੀ ਪਲਾਟ ਜਿਹੜਾ ਕੱਢ ਦਿਆਂਗੇ। ਬਹੁਤਾ ਨਹੀਂ, 10 ਕੁ ਕਿੱਲੇ ਤੇ ਮਸ਼ੀਨ ਆਪਣੀ ਜਿਹੜੀ ਲਾ ਦਿੰਦੀ ਆ ਇੱਕ ਦਿਨ ਦੇ, ਤੇ ਓਨੀ ਤਿਆਰੀ ਕਰਕੇ ਰੱਖਾਂਗੇ।
ਚਾਬੀ ਪਾਣਾ ਲਿਆਂਦਾ ਇਹਦਾ?
ਲੱਗੇ ਹੋਏ ਨੇ। ਚਲੋ, ਹੋ ਜਾਏਗਾ ਅੱਜ ਇਹ ਵੀ ਕੰਪਲੀਟ। ਬਾਕੀ ਤਿਆਰੀ ਹੋ ਗਈ ਆ ਸਾਰੀ, ਸਵੇਰੇ ਲਾ ਦਿਆਂ।